ਪਰ ਮੇਰੇ ਪਿੰਡ ਵੀ ਟੂਰਨਾਮੈਂਟ ਹੁੰਦਾ ਛੋਟਾ ਜਿਹਾ, ਲੁਧਿਆਣੇ ਜ਼ਿਲ੍ਹੇ 'ਚ, ਫਰੀਦਕੋਟ 'ਚ, ਕੋਟਕਪੂਰੇ, ਤਰਨਤਾਰਨ ਟੂਰਨਾਮੈਂਟ ਹੁੰਦੇ ਨੇ। ਕਬੱਡੀ ਸਾਡੀ ਜਿਹੜੀ ਹੈ ਉਹ ਰਵਾਇਤੀ ਖੇਡ ਹੈ। ਉਹਦੇ 'ਚ ਹੋਰ ਕੁਝ ਵੀ ਹੁੰਦਾ ਨਾ, ਕੋਈ ਬੰਦਾ ਬੋਰੀ ਚੱਕ ਲੈਂਦਾ, ਉੱਤੇ ਦੋ ਬੱਚੇ ਬਿਠਾ ਕੇ ਬੋਰੀ ਚੱਕ ਲੈਂਦਾ ਗਰਾਊਂਡ 'ਚ, ਹਾਲਾਂਕਿ ਟੂਰਨਾਮੈਂਟ ਕਬੱਡੀ ਦਾ ਹੁੰਦਾ ਹੈ। ਉੱਥੇ ਕੋਈ ਦੰਦਾਂ ਨਾਲ ਹਲ ਚੱਕ ਲੈਂਦਾ। ਇਹ ਖੇਡਾਂ ਉਹ 'ਚ ਲਿਖੀਆਂ ਤਾਂ ਨਹੀਂ ਹੁੰਦੀਆਂ ਨਾ ਪੋਸਟਰ 'ਚ, ਪਰ ਕਹਿੰਦੇ ਵੀ ਮੈਂ ਹਲ, ਆਹ ਦੇਖੋ ਜੀ ਬੰਦਾ ਨੇ ਹਲ ਚੱਕਿਆ ਜੀ, ਦੰਦਾਂ ਨਾਲ ਹਲ ਚੱਕਿਆ, ਤਾੜੀਆਂ ਮਾਰੋ। ਆਹ ਬੰਦੇ ਨੇ ਬੋਰੀ ਦੇਖੋ ਜੀ, ਬੋਰੀ ਦੇ ਉੱਤੇ ਦੋ ਬੱਚੇ ਬਿਠਾਏ ਨੇ। ਕੋਈ ਕਹਿੰਦਾ ਮੇਰੇ ਉੱਤੋਂ ਹੀ ਟਰੈਕਟਰ ਲੰਘਾ ਦਿਓ, ਉਹ ਥੱਲੇ ਪੈ ਜਾਂਦਾ, ਟਰੈਕਟਰ ਉੱਤੋਂ ਦੀ ਲੰਘ ਜਾਂਦਾ। ਹਾਲਾਂਕਿ ਕਾਫੀ ਹੌਰੀਬਲ ਹੁੰਦਾ, ਇੱਕ ਡਰ ਲੱਗਦਾ ਯਾਰ, ਨਾ ਕਰੋ ਨਾ ਕਰੋ ਐ। ਪਰ ਉਹ ਸਾਡੀ ਰਵਾਇਤ ਹੈ, ਸਾਡੀਆਂ ਰਵਾਇਤੀ ਚੀਜ਼ਾਂ ਨੇ ਉਹ, ਕਿ ਅਸੀਂ ਇੰਨੇ ਤਕੜੇ ਹਾਂ, ਟਰੈਕਟਰ ਲੰਘਾ ਦਿਓ ਸਾਡੇ ਉੱਤੋਂ ਦੀ। ਅਸੀਂ ਇੰਨੇ ਤਕੜੇ ਹਾਂ, ਦੋ ਬੋਰੀਆਂ ਕੁਇੰਟਲ ਦੀਆਂ ਮੇਰੇ ਤੇ ਧਰ ਕੇ ਉੱਤੇ ਦੋ ਬੱਚੇ ਬਿਠਾ ਦਿਓ, ਮੈਂ ਫੇਰ ਵੀ ਤੁਰ ਕੇ ਦਿਖਾਊਂਗਾ। ਜਿਵੇਂ ਬਾਜ਼ੀਗਰ ਨੇ, ਉਹ ਇੱਕ ਛੋਟੇ ਜਿਹੇ ਕੜੇ ਵਿੱਚ ਦੀ ਲੰਘ ਜਾਂਦੇ ਸੀਗੇ, ਉਹ ਵੀ ਇੱਕ ਸਾਡੀ ਰਵਾਇਤੀ ਗੇਮ ਹੈ।